ਮੌੜ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਰੱਖਿਆ ਗਿਆ ਸੀ?
ਅੱਜ ਸਾਡੇ ਪੰਜਾਬ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਮਹਾਰਾਜਾ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਕਾਰ ਨੂੰ ਜਗਾਉਣ ਲਈ, ਜੋ ਕਿ ਆਪਾਂ ਰੋਜ਼ਾਨਾ ਦੇਖਦੇ ਹਾਂ ਪੰਜਾਬ ਦੇ ਵਿੱਚ ਡਕੈਤੀਆਂ, ਫਿਰੌਤੀਆਂ, ਕਤਲੇਆਮ ਹੋ ਰਹੀ ਆ, ਵੀ ਉਸ ਲਈ ਸਰਕਾਰ ਨੂੰ ਜਗਾਉਣ ਲਈ ਡੀਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜੋ ਕਿ ਸਾਡੀ ਸਮੁੱਚੀ ਕਾਂਗਰਸ ਦਾ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਡੀਐਸਪੀ ਦਫ਼ਤਰਾਂ ਮੂਹਰੇ ਧਰਨੇ ਸੀਗੇ। ਉਸ ਦੇ ਤਹਿਤ ਅੱਜ ਹਲਕਾ ਮਹਿਲ ਕਲਾਂ ਵਿਖੇ ਸਾਡੇ ਬਲਾਕ ਪ੍ਰਧਾਨ ਜਸਮੇਲ ਬੜੀ ਜੀ, ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਦੀ ਅਗਵਾਈ ਦੇ ਵਿੱਚ ਡੀਐਸਪੀ ਦਫ਼ਤਰ ਮਹਿਲ ਕਲਾਂ ਵਿਖੇ ਧਰਨਾ ਦਿੱਤਾ ਗਿਆ ਔਰ ਡੀ ਆਪਣੇ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਵੀ ਜਿਹੜੀਆਂ ਨਿੱਤ ਲੁੱਟਾਂ ਖੋਹਾਂ ਹੁੰਦੀਆਂ, ਡਕੈਤੀਆਂ ਹੁੰਦੀਆਂ, ਫਿਰੌਤੀਆਂ ਮੰਗੇ ਤਾਂ ਵੀ ਇਹਨਾਂ ਤੇ ਕੰਟਰੋਲ ਕੀਤਾ ਜਾਵੇ। ਸਾਡਾ ਇਹ ਜਿਹੜੀਆਂ ਮੰਗਾਂ ਗੀਆਂ ਵੀ ਇਹ ਸਰਕਾਰ ਤੱਕ ਪਹੁੰਚਦੀਆਂ ਕੀਤੀਆਂ ਜਾਣ ਤਾਂ ਕਿ ਸਰਕਾਰ ਜਾਗੇ ਤੇ ਪੰਜਾਬ ਦਾ ਜਿਹੜਾ ਪਹਿਲਾਂ ਵਾਲਾ ਮਾਹੌਲ ਆ ਵੀ ਦੁਬਾਰੇ ਉਸ ਨੂੰ ਸਿਰਜੀਏ, ਕਿਉਂਕਿ ਇਹ ਸਰਕਾਰ ਜਿੱਦੇ ਦੀ ਬਣੀ ਆ ਇਹ ਸੁੱਤੀ ਪਈ ਆ। ਇਹਨਾਂ ਨੇ ਇੰਨੀਆਂ ਡਕੈਤੀਆਂ, ਸਾਡਾ ਨੌਜਵਾਨ ਜੋ ਕਿ ਪੰਜਾਬੀ ਗਾਇਕ ਜਿਸ ਨੇ ਕਿ ਵਰਲਡ ਦੇ ਵਿੱਚ ਆਪਣਾ ਨਾਂ ਰੋਸ਼ਨ ਕੀਤਾ ਸੀ ਸਿੱਧੂ ਮੂਸੇਵਾਲਾ, ਉਹਦਾ ਦਿਨ ਦਿਹਾੜੇ ਕਤਲੇਆਮ ਹੋ ਗਿਆ, ਉਹਨਾਂ ਨੂੰ ਹਾਲੇ ਤਾਈਂ ਉਹ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ।
ਜਿਹੜਾ ਅੱਜ ਮੌੜ ਸਾਹਿਬ ਗੱਲ ਕਰੀਏ, ਹਰ ਸਿਨੇ ਘਰ ਚਿੱਟਾ ਵਿਕਦਾ ਨਾ, ਤਾਂ ਜਿਹੜੇ ਹਾਲਾਤ ਨੇ ਦੇ ਛੋਟੇ ਛੋਟੇ ਬੱਚਿਆਂ ਦੇ ਲੱਗੇ ਬਹੁਤ ਗੰਭੀਰ ਨੇ, ਇੱਕ ਮਤਲਬ ਸੋਚਣ ਦਾ ਵਿਸ਼ਾ ਬਣਿਆ ਜੀ।
ਇਹ ਦੇਖੋ ਜੀ, ਜਦੋਂ ਦੀ ਸਰਕਾਰ ਬਣੀ ਆ ਇਹ ਕਹਿੰਦੇ ਸੀ ਪੰਜਾਬ ਦੇ ਵਿੱਚ ਚੁਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ। ਇਹਨਾਂ ਨੇ ਜੋ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਨੌਕਰੀਆਂ ਨਿਕਲੀਆਂ ਸੀ ਉਹਨਾਂ ਤੇ ਜ਼ਰੂਰ ਨਿਯੁਕਤੀਆਂ ਹੋਈਆਂ, ਜੋ ਕਿ ਇਹ ਸਰਕਾਰ ਨੇ ਕੋਈ ਇਸ਼ਤਿਹਾਰ ਨਹੀਂ ਕੱਢਿਆ। ਇਹ ਬੇਰੁਜ਼ਗਾਰੀ ਦਿਨੋਂ ਦਿਨ ਵੱਧ ਰਹੀ ਹੈ। ਬੇਰੁਜ਼ਗਾਰੀ ਤੇ ਜੋ ਬੰਦਾ ਵਿਹਲਾ ਰਹਿੰਦਾ ਉਹ ਪੁੱਠੇ ਕੰਮ ਕਰਦਾ। ਇਸ ਤਰ੍ਹਾਂ ਸਾਡੇ ਨੌਜਵਾਨ ਰੋਜ਼ਾਨਾ ਨਸ਼ਿਆਂ ਤੇ ਲੱਗ ਰਹੇ ਨੇ। ਉਹ ਨਸ਼ੇ ਲੱਗਦੇ ਆ ਜਦੋਂ ਆਪਣੇ ਨਸ਼ੇ ਦੀ ਭੁੱਖ ਮਿਟਾਉਣ ਲਈ ਫਿਰ ਉਹ ਚੋਰੀਆਂ ਡਕੈਤੀਆਂ ਕਰਦੇ ਆ, ਆਪਣੇ ਮਾਂ ਪਿਓ ਨੂੰ ਕੁੱਟਦੇ ਮਾਰਦੇ ਆ, ਉਹਨਾਂ ਤੋਂ ਜ਼ਬਰਦਸਤੀ ਪੈਸੇ ਵਸੂਲਦੇ ਆ। ਫਿਰ ਇੱਕ ਇਹਨਾਂ ਦੇ ਗਰੁੱਪ ਬਣ ਜਾਂਦੇ ਆ, ਉਹ ਗਰੁੱਪ ਬਣਨ ਤੋਂ ਬਾਅਦ ਗਾਹਾਂ ਦੀ ਗਾਹਾਂ ਉਹ ਡਕੈਤੀਆਂ ਕਰਦੇ ਨੇ, ਦਿਨ ਦਿਹਾੜੇ ਹੈ ਕਤਲ ਹੁੰਦਾ। ਹੁਣ ਤੁਸੀਂ ਦੇਖੋ ਇੱਕ ਦਿਹਾੜੀ ਬੰਦਾ ਦਿਹਾੜੀ ਲਾ ਕੇ ਸ਼ਹਿਰ ਚੋਂ ਪਿੰਡ ਨੂੰ ਆ ਰਿਹਾ, ਉਹਨੂੰ ਉਹਦਾ ਮੋਟਰਸਾਈਕਲ ਵੀ ਖੋਹਿਆ ਜਾਂਦਾ, ਉਹਨੂੰ ਲੁੱਟਿਆ ਵੀ ਜਾਂਦਾ ਤੇ ਉਹਨੂੰ ਕੁੱਟਿਆ ਵੀ ਜਾਂਦਾ।
ਕਤਲੇਆਮ ਵੀ ਬਹੁਤ ਜ਼ਿਆਦਾ ਹੋ ਰਹੇ ਨੇ।
ਤੇ ਫਿਰ ਹੁਣ ਤੁਸੀਂ ਦੇਖੋ ਨਿੱਤ ਕਤਲੇਆਮ ਹੁੰਦਾਗਾ। ਆਪਾਂ ਕਿਤੇ ਜਲੰਧਰ ਦੇ ਵਿੱਚ ਦੇਖੋ, ਆਪਣੇ ਹੁਣ ਤਾਂ ਕੁੜੀਆਂ ਨੂੰ ਨਹੀਂ ਬਖਸ਼ਦੇ। ਜਲੰਧਰ ਦੇ ਵਿੱਚ ਇੱਕ ਤਿੰਨ ਗੁੰਡੇ ਕੁੜੀ ਨੂੰ ਕਿਵੇਂ ਘੜੀਸ ਕੇ ਲਿਆ ਰਹੇ, ਉਹਦਾ ਮੋਬਾਈਲ ਖੋਹਿਆ। ਫਿਰ ਤੁਸੀਂ ਦੇਖਿਆਗਾ ਆਪਣੇ ਮਹਿਲ ਕਲਾਂ ਦੇ ਵਿੱਚ ਦੋ ਦੋ ਮਾਤਾਵਾਂ ਆ ਰਹੀਆਂ ਗੀਆਂ ਕਿ ਆਪਣੇ ਵੀ ਘਰੇ ਨਿੰਮ ਵੰਡਣਾਗਾ, ਉਹਨਾਂ ਨੂੰ ਗੱਡੀ ਦੇ ਵਿਸਾ ਵਿੱਚ ਬਿਠਾ ਕੇ ਉਹਨਾਂ ਨੂੰ ਕਿਵੇਂ ਲੁੱਟਿਆ ਗਿਆ, ਉਹਨਾਂ ਦੇ ਵਾਲੀਆਂ ਲਾਹੀਆਂ ਗਈਆਂ, ਉਹਨਾਂ ਨੂੰ ਪਤਾ ਨਹੀਂ ਕੀ ਸੰਘਾਇਆ, ਮੈਂ ਆਪਣੇ ਬਿਜਲੀ ਬੋਰਡ ਦੇ ਸਾਹਮਣੇ ਮੂਹਰੇ ਗੱਡੀ 'ਚੋਂ ਲਾਹ ਗਏ। ਕਿਉਂਕਿ ਨਿੱਤ ਹੋ ਰਹੇ ਨੇ ਇਹ ਜਿਹੜੇ ਮਤਲਬ ਬੱਚੇ ਨੇ। ਇਹ ਮੇਨ ਕੀ ਆਪਣੇ ਨਸ਼ਾ ਸੀ, ਜਿਹੜੀ ਸਰਕਾਰ ਕਹਿੰਦੀ ਸੀ ਚਾਰ ਹਫ਼ਤਿਆਂ ਦੇ ਵਿੱਚ ਅਸੀਂ ਨਸ਼ਾ ਖਤਮ ਕਰਾਂਗੇ, ਇਹਨਾਂ ਨੇ ਨਸ਼ਾ ਤਾਂ ਮੋੜਾਂ 'ਤੇ ਵਿਕਣ ਲਾਤਾ। ਤੁਸੀਂ ਹੁਣ ਦੇਖ ਲਓ ਇੱਥੋਂ ਮੌਜੂਦਾ ਜਿਹੜਾ ਸਾਡੀ ਇੱਥੋਂ ਦਾ ਐਮ ਐਲ ਏ ਆ, ਉਹਦੀ ਨਹੀਂ ਕੋਈ ਸੁਣਵਾਈ ਹੋ ਰਹੀ, ਸਾਡੀ ਤਾਂ ਹੋਣੀ ਕੀ ਆ। ਫਿਰ ਤੁਸੀਂ ਦੇਖੋ ਇਹਨਾਂ ਦਾ ਆਪ ਪਾਰਟੀ ਦਾ ਜੋ ਕਿ ਖੰਨੇ ਤੋਂ ਬਲਾਕ ਪ੍ਰਧਾਨ ਸੀ, ਉਹਦਾ ਸਰੇਆਮ ਦੀ ਨਿਯਮ ਕਤਲ ਹੋ ਗਿਆ। ਇਹ ਆਪ ਨਹੀਂ ਸੁਰੱਖਿਅਤ, ਆਮ ਪਬਲਿਕ ਦੀ ਕੀ ਸੁਰੱਖਿਅਤ ਕਰਨਗੇ? ਫਿਰ ਤੁਸੀਂ ਦੇਖੋ ਸਾਡਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ ਜੀ, ਉਹ ਜਿਹੜੀ ਸਿਕਿਉਰਿਟੀ ਆ ਥਾਣਿਆਂ ਵਿੱਚ ਤਾਂ ਸਿਕਿਉਰਿਟੀ ਨਹੀਂ ਹੈਗੀ, ਉਹ ਸਿਕਿਉਰਿਟੀ ਸਾਰੀ ਆਪਦੀ ਲਈ ਆਪ ਲਈ ਫਿਰਦਾ, ਫਿਰ ਆਪਦੀ ਭੈਣ ਨੂੰ ਦੇਈ ਫਿਰਦਾ, ਫਿਰ ਆਪਦੀ ਮਾਤਾ ਨੂੰ ਦੇਈ ਫਿਰਦਾ। ਦੱਸੋ ਜਿਹੜੇ ਕਹਿੰਦੇ ਸੀ ਵੀ ਅਸੀਂ ਜਿਹੜਾ ਇਹ ਮਤਲਬ ਸਿਕਿਉਰਿਟੀ ਆ ਪਬਲਿਕ ਲਈ ਉਹ ਤਾਂ ਸਾਰੀ ਇਹਨਾਂ ਨੇ ਇਕੱਠੀ ਕਰ ਲਈ ਆ।
ਥਾਣਿਆਂ ਦੇ ਵਿੱਚ ਤਾਂ ਸਿਕਿਉਰਿਟੀ ਹੈ ਹੀ ਨਹੀਂ।
ਡਿਪਟੀ ਸਾਹਿਬ ਨੂੰ ਕੀ ਵਿਸ਼ਵਾਸ ਦਵਾਇਆ ਗਿਆ ਤੁਹਾਨੂੰ?
ਡਿਪਟੀ ਸਾਹਿਬ ਨੇ ਵਿਸ਼ਵਾਸ ਦਵਾਇਆ ਜਿਹੜਾ ਤੁਸੀਂ ਮੰਗ ਪੱਤਰ ਦਿੱਤਾਗਾ, ਕਿਉਂਕਿ ਬਹੁਤ ਸਤਿਕਾਰ ਨਾਲ ਉਹਨੇ ਸਮਝਾਇਆ ਵੀ ਇਹ ਸਰਕਾਰ ਤੱਕ ਪੁੱਜਦਾ ਕੀਤਾ ਜਾਊਗਾ। ਉਹਨਾਂ ਨੇ ਸਾਡੇ ਜਸਮੇਲ ਬੜੀ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ। ਸਮੁੱਚੀ ਕਾਂਗਰਸ ਜਿੰਨੇ ਵੀ ਸੀਨੀਅਰ ਲੀਡਰਸ਼ਿਪ ਆਈ ਸੀ, ਸਰਪੰਚ, ਮੈਂਬਰ, ਬਲਾਕ ਸੰਮਤੀ ਮੈਂਬਰ ਜਿੰਨੇ ਵੀ ਆਏ ਸੀ, ਸਾਰਿਆਂ ਦੇ ਵਧੀਆ ਉਹਨੇ ਮਤਲਬ ਗੱਲਬਾਤ ਕਰੀ ਆ। ਉਹ ਮੰਗ ਪੱਤਰ ਜਸਮੇਲ ਬੜੀ ਦੀ ਅਗਵਾਈ ਦੇ ਵਿੱਚ ਡੀਐਸਪੀ ਸਾਹਿਬ ਨੂੰ ਦਿੱਤਾ ਵਾ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਇਹ ਪੰਜਾਬ ਸਰਕਾਰ ਤੱਕ ਪਹੁੰਚਦਾ ਕਰਾਂਗੇ।
ਇੱਕ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਾਨੂੰ ਦੂਜਿਆਂ ਨੂੰ ਕਹਿਣ ਦੀ ਬਜਾਏ ਆਪਣੇ ਬੱਚਿਆਂ ਤੇ ਵੀ ਕੰਟਰੋਲ ਕਰਨਾ ਚਾਹੀਦਾ।
ਦੇਖੋ ਜੀ, ਇਹ ਅਸੀਂ ਗੱਲ ਦੇ ਵਿੱਚ ਸਹਿਮਤ ਹਾਂ। ਤੁਹਾਡਾ ਇੱਕ ਬੱਚਾ, ਤੁਸੀਂ ਆਪਦੇ ਬੱਚੇ ਨੂੰ ਪੰਜ ਸੌ ਰੁਪਇਆ ਦਿੰਦੇ ਹੋ ਵੀ ਵੀ ਪੁੱਤਾ ਪੁਰਾਣੀ ਫਲਾਨੀ ਚੀਜ਼ ਲਿਆ। ਜਦੋਂ ਤੁਹਾਡਾ ਬੱਚਾ ਉਹ ਸਮਾਨ ਲੈ ਕੇ ਆਉਂਦਾ, ਉਹ ਤੋਂ ਪੂਰਾ ਹਿਸਾਬ ਲਓ। ਜੇ ਤੁਸੀਂ ਆਪਣੇ ਬੱਚੇ ਤੋਂ ਹਿਸਾਬ ਨਹੀਂ ਲਓਗੇ ਨਾ, ਤੁਹਾਡਾ ਬੱਚਾ ਵਿਗੜੂਗਾ। ਕਿਉਂਕਿ ਪਹਿਲਾਂ ਆਪਾਂ ਦੇਖਿਆ ਜੇ ਪੁਰਾਣੇ ਸੀ, ਆਪਣੇ ਮਾਤਾ ਪਿਤਾ ਜਦੋਂ ਜਾਂਦੇ ਸੀ ਕੋਈ ਸਮਾਨ ਲੈ ਕੇ ਆਉਂਦੇ ਸੀ, ਉਹ ਆਪਣੇ ਮਾਤਾ ਪਿਤਾ ਨੂੰ ਹਿਸਾਬ ਕਿਤਾਬ ਦਿੰਦੇ ਸੀ। ਹੁਣ ਜਦੋਂ ਆਪਾਂ ਬੱਚਿਆਂ ਨੂੰ ਲਾਡ ਲਡਾਉਣੇ ਆ, ਉਹਨਾਂ ਨੂੰ ਜੇ ਆਪਾਂ ਪੈਸੇ ਦਾ ਪੂਰਾ ਹਿਸਾਬ ਲਵਾਂਗੇ, ਬੱਚੇ ਵਿਗੜਨਗੇ ਨਹੀਂ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕਾਂਗਰਸ ਪਾਰਟੀ ਵੱਲੋਂ ਇੱਥੇ ਕੀ ਧਰਨਾ ਲਾਇਆ ਗਿਆ ਸੀ?
ਜੋ ਅੱਜ ਸਾਡੇ ਦਫ਼ਤਰ ਕਾਂਗਰਸ ਪਾਰਟੀ ਵੱਲੋਂ ਧਰਨਾ ਦਿੱਤਾ ਗਿਆ ਸੀ, ਜੋ ਧਰਨਾ ਬਿਲਕੁਲ ਪੀਸਫੁਲ ਸੀ। ਉਹ ਪਹਿਲੀ ਗੱਲ ਧਰਨੇ ਦੇ ਵਿੱਚ ਨਾ ਤਾਂ ਸਾਡੇ ਦਫ਼ਤਰ ਦੇ ਕਿਸੇ ਕਰਮਚਾਰੀ ਨੂੰ ਕੋਈ ਪ੍ਰੋਬਲਮ ਆਈ, ਨਾ ਹੀ ਸਾਡੇ ਦਫ਼ਤਰ 'ਚ ਆਉਣ ਵਾਲੀ ਪਬਲਿਕ ਨੂੰ, ਜਾਣ ਵਾਲੀ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਇੱਕ ਧਰਨਾ ਬਿਲਕੁਲ ਉਹਨਾਂ ਪੀਸਫੁਲ ਦਿੱਤਾ। ਜੋ ਉਹਨਾਂ ਸਾਨੂੰ ਮੰਗ ਪੱਤਰ ਦਿੱਤਾ ਹੈਗਾ, ਉਹਨਾਂ ਦੀ ਜੋ ਮੰਗਾਂ ਸੀ ਉਹ 'ਤੇ ਅਸੀਂ ਵਿਚਾਰ ਕਰਕੇ ਜੋ ਸਾਡੇ ਪੁਲਿਸ ਦੇ ਕਰਨ ਵਾਲੀ ਹੈਗੀਆਂ ਉਹ 'ਤੇ ਅਮਲ ਕੀਤਾ ਜਾਏਗਾ। ਤੇ ਬਾਕੀ ਉਸ ਇਹ ਧਰਨੇ ਦੌਰਾਨ ਜਿਹੜੀ ਪਬਲਿਕ ਆਮ ਇਕੱਠੀ ਹੋਈ ਸੀ, ਉਹਨੂੰ ਅਸੀਂ ਵੀ ਬੇਨਤੀ ਕੀਤੀ ਹੈ ਥੋੜ੍ਹਾ ਜਿਹਾ ਕੋਈ ਪੁਲਿਸ ਨੂੰ ਸੱਚੀ ਇਤਲਾਹ ਦਿਓ। ਬਾਕੀ ਪੁਲਿਸ ਚੌਵੀ ਘੰਟੇ ਹਾਜ਼ਰ ਹੈ। ਜਿਸ ਤਰ੍ਹਾਂ ਦੀ ਤੁਹਾਨੂੰ ਕੋਈ ਪੁਲਿਸ ਦੀ ਹੈਲਪ ਦੀ ਲੋੜ ਹੈ, ਪੁਲਿਸ ਤੁਹਾਡਾ ਹਰ ਤਰ੍ਹਾਂ ਦੀ ਹੈਲਪ ਕਰਨ ਲਈ ਵੀ ਚੌਵੀ ਘੰਟੇ ਹਾਜ਼ਰ ਹੈ। ਉਸ ਤੋਂ ਇਲਾਵਾ ਅਸੀਂ ਵੀ ਇਹਨਾਂ ਨੂੰ ਸੁਝਾਅ ਵੀ ਦਿੱਤਾ, ਥੋੜ੍ਹਾ ਜਿਹਾ ਆਪਦੇ ਅੱਜ ਕੱਲ੍ਹ ਦੇ ਬੱਚਿਆਂ 'ਤੇ ਆਪਦਾ ਕੰਟਰੋਲ ਰੱਖੋ, ਬੱਚਿਆਂ ਨੂੰ ਚੰਗੇ ਪਾਸੇ ਲਾਓ, ਖੇਡਾਂ ਵਾਲੇ ਪਾਸੇ ਲਾਓ, ਚੰਗੇ ਪੜ੍ਹਾਈ ਵਾਲੇ ਪਾਸੇ ਲਾਓ, ਸਪੋਰਟਸ ਵਾਲੇ ਪਾਸੇ ਲਾਓ, ਗਲਤ ਪਾਸੇ ਨਾ ਜਾਣ। ਜੇ ਕਿਸੇ ਦਾ ਕੋਈ ਬੱਚਾ ਕਿਸੇ ਮਾੜੇ ਕੰਮ ਵੱਲ ਲੱਗ ਵੀ ਗਿਆ, ਉਹਦੀ ਸਾਨੂੰ ਪੁਲਿਸ ਨੂੰ ਇਤਲਾਹ ਦਿਓ, ਉਹਦਾ ਅਸੀਂ ਅਸੀਂ ਜੇ ਕੋਈ ਬੰਦਾ ਬੱਚਾ ਨਸ਼ਾ ਕਰਨ ਲੱਗ ਗਿਆ, ਉਹਦਾ ਅਸੀਂ ਫਰੀ ਇਲਾਜ ਕਰਾਵਾਂਗੇ, ਉਸ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਵੇਗੀ।
ਸਰ, ਜਿਹੜੇ ਮੰਨ ਲਓ ਬੱਚੇ ਇਸ ਤਰ੍ਹਾਂ ਦੇ ਅ, ਨਸ਼ੇ 'ਚ ਬਣ ਜਾਂਦੇ ਨੇ, ਉਹਨਾਂ ਦੇ ਕੀ ਮਾਪੇ ਆਪਣਾ ਜੁਰਮ ਲੁਕਾਉਣ ਲੱਗ ਜਾਂਦੇ ਆ ਨਾ?
ਉਹਦੇ 'ਚ ਸਾਡਾ ਇਹ ਹੈਗਾ ਵੀ ਵੇਖੋ, ਅੱਜ ਕੱਲ੍ਹ ਬੰਦੇ ਨੂੰ ਮਤਲਬ ਹਰੇਕ ਮਾਂ ਬਾਪ ਦਾ ਫਰਜ਼ ਬਣਦਾ ਆਪਣੇ ਬੱਚਿਆਂ 'ਤੇ ਕੰਟਰੋਲ ਰੱਖੇ। ਜੇ ਕੋਈ ਬੱਚਾ ਕਿਸੇ ਮਾੜੀ ਸੰਗਤ ਕਰਕੇ ਕਿਸੇ ਗਲਤ ਕੰਮ 'ਚ ਪੈ ਗਿਆ, ਉਹਦਾ ਹੱਲ ਹੈਗਾ, ਇਲਾਜ ਹੈਗਾ। ਸਰਕਾਰ ਅੱਜ ਕੱਲ੍ਹ ਫਰੀ ਇਲਾਜ ਕਰਾ ਕੇ ਦਿੰਦੀ, ਫਰੀ ਉਹਨੂੰ ਮਤਲਬ ਮੈਡੀਕਲ ਸਹੂਲਤ ਦਿੰਦੀ, ਫਰੀ ਇਲਾਜ ਕਰਾਉਂਦੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਾਕੀ ਸਰਕਾਰ ਤੋਂ ਇਲਾਵਾ ਪ੍ਰਾਈਵੇਟ ਸੰਸਥਾਵਾਂ ਬਥੇਰੀਆਂ ਹੈਗੀਆਂ, ਉਹਦਾ ਫਰੀ ਇਲਾਜ ਕਰਾਉਣ ਵਾਸਤੇ ਤਿਆਰ ਬੈਠੀਆਂ ਹੈਗੀਆਂ ਨੇ। ਬਾਕੀ ਅਸੀਂ ਜੇ ਕੋਈ ਬੰਦਾ ਕਹਿੰਦਾ ਵੀ ਮੈਂ ਨਸ਼ਾ ਕਿਸੇ ਮਾੜੇ ਨਾਲ ਕਾਰਨ ਕਰਕੇ ਲੱਗ ਗਿਆ ਅਤੇ ਉਹ ਸਾਨੂੰ ਇਤਲਾਹ ਦਿੰਦਾ ਅਤੇ ਅਸੀਂ ਉਹਦੇ ਖਿਲਾਫ ਵੀ ਕਾਰਵਾਈ ਨਹੀਂ ਕਰਦੇ, ਅਸੀਂ ਉਹਨੂੰ ਦਾਖਲ ਕਰਾਉਂਦੇ ਹਾਂ, ਇਲਾਜ ਕਰਾਉਂਦੇ ਹਾਂ, ਬਾਕੀ ਉਹਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਬਣਦੀ ਹੈਗੀ।